Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਮਾਤਾ ਕਾਲੀ ਤੋਂ ਪੁੱਛ ਕਿੱਦਾਂ ਲਈ ਜਾਂਦੀ ਹੈ। ਤਾਂ ਦੋਸਤੋ, ਇਹ ਜਿਹੜੀ ਵੀਡੀਓ ਤੁਹਾਡੇ ਵਾਸਤੇ ਬਹੁਤ ਕੰਮ ਦੀ ਵੀਡੀਓ ਆ। ਇਹਦੇ ਵਿੱਚ ਕੋਈ ਮੰਤਰ ਜਾਪ ਨਹੀਂ ਕਰਨਾ, ਸਿਰਫ ਤੁਸੀਂ ਮਾਤਾ ਦੀ ਸੇਵਾ ਕਰਨੀ ਆ। ਜੇ ਇਹ ਸੇਵਾ ਤੁਸੀਂ ਪੂਰੀ ਸਫਲ ਕਰ ਲਈ, ਇਹਦੇ ਵਿੱਚ ਪੁੱਛਾਂ ਜਿਹੜੀ ਚਾਹੋਗੇ ਮਾਂ ਤੋਂ ਪੁੱਛ ਮਿਲ ਜਾਏਗੀ। ਹਰ ਚੀਜ਼ ਮਾਤਾ ਦੱਸ ਕੇ ਜਾਊਗੀ, ਚਾਹੇ ਉਹ ਕਿਸੇ ਮਾਧਿਅਮ ਨਾਲ ਦੱਸ ਕੇ ਜਾਵੇ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਸਾਡੀਆਂ ਸਾਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਸੋ ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੀ ਜਿਹੜੀ ਪੁੱਛਾਂ ਕੱਢਣ ਵਾਸਤੇ ਇਸ ਸੇਵਾ ਬਾਰੇ, ਜਿਹੜੀ ਕਿ ਬਹੁਤ ਸੇਵਾ ਜ਼ਬਰਦਸਤ ਸੇਵਾ ਆ। ਇਹ ਜਿਹੜੀ ਸੇਵਾ ਜੇ ਤੁਸੀਂ ਕਰ ਲਈ, ਤੁਹਾਨੂੰ ਮਹਾਕਾਲੀ ਦੇ ਦਰਸ਼ਨ ਵੀ ਹੋਣਗੇ ਔਰ ਮਹਾਕਾਲੀ ਦੇ ਨਾਲ ਗੱਲਬਾਤ ਵੀ ਤੁਹਾਡੀ ਹੋਣੀ ਸ਼ੁਰੂ ਹੋ ਜਾਏਗੀ। ਪਰ ਦੋਸਤੋ, ਇਹ ਸੇਵਾ ਆਮ ਸੇਵਾ ਨਹੀਂ ਹੈਗੀ। ਇਹ ਸਿਰਫ ਸੇਵਾ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਕਿ ਅਸੀਂ ਮਾਂ ਕਾਲੀ ਦੇ ਦਰਸ਼ਨ ਕਰਨੇ ਆ, ਮਾਂ ਕਾਲੀ ਸਾਨੂੰ ਸੁਪਨੇ ਦੇ ਵਿੱਚ ਜਾਂ ਕਿਸੇ ਵੀ ਪ੍ਰਕਾਰ ਦੇ ਨਾਲ ਸਾਡੇ ਨਾਲ ਗੱਲਬਾਤ ਕਰੇ। ਜਿਹੜੇ ਮਾਂ ਕਾਲੀ ਨੂੰ ਪਿਆਰ ਕਰਦੇ ਆ, ਮਾਤਾ ਕਾਲੀ ਦੀ ਸੇਵਾ ਕਰਦੇ ਆ, ਬਹੁਤ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਜਾਂ ਨਵੀਂ ਸ਼ੁਰੂ ਕੀਤੀ ਹੈ, ਉਹਨਾਂ ਵਾਸਤੇ ਇਹ ਜਿਹੜਾ ਅੱਜ ਦੀ ਸੇਵਾ ਦੀ ਵਿਧੀ ਦੱਸਣ ਜਾ ਰਿਹਾ, ਉਹ ਸੇਵਾ ਕਰਕੇ ਮਹਾਕਾਲੀ ਦੇ ਦਰਸ਼ਨ ਵੀ ਪਾ ਸਕਦੇ ਆ, ਉਹ ਮਾਂ ਕਾਲੀ ਤੋਂ ਪੁੱਛ ਵੀ ਲੈ ਸਕਦੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਪੂਰਾ ਧਿਆਨ ਨਾਲ ਸੁਣ ਲਈਓ, ਕਿਉਂ ਕਰਕੇ ਇਹ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਅਸੀਂ ਦੱਸ ਦੇਣੀ ਹੈ ਤੁਹਾਨੂੰ। ਦੋਸਤੋ, ਹੁਣ ਬਹੁਤ ਸਾਰੇ ਲੋਕ ਹੈ, ਕਈ ਲੋਕ ਪਰੇਸ਼ਾਨੀ 'ਚ ਚੱਲਦੇ ਪਏ ਨੇ, ਕੋਈ ਕੁਛ ਹੋ ਰਿਹਾ, ਕਈ ਕਿਸੇ ਨਾਲ ਕੁਛ ਹੋ ਰਿਹਾ। ਇਸ ਸੇਵਾ ਦੇ ਨਾਲ ਕੀ ਹੋਏਗਾ, ਤੁਹਾਡੀਆਂ ਜੀਵਨ ਦੀਆਂ ਪਰੇਸ਼ਾਨੀਆਂ ਤਾਂ ਦੂਰ ਹੋਣੀਆਂ ਹੀ ਹੋਣੀਆਂ ਆ। ਜਿਹਨੇ ਮਾਂ ਕਾਲੀ ਦੀ ਸੇਵਾ ਰੱਖ ਲਈ, ਉਹਦੀ ਜ਼ਿੰਦਗੀ 'ਚੋਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ। ਬਸ ਉਹ ਇਨਸਾਨ ਪਰੇਸ਼ਾਨੀਆਂ ਤੋਂ ਜੇ ਬਚਣਾ ਚਾਹੁੰਦਾ, ਜ਼ਿੰਦਗੀ 'ਚ ਕਿਸੇ ਦਾ ਮਾੜਾ ਕੰਮ ਨਾ ਕਰੇ। ਅਗਰ ਕੋਈ ਵੀ ਐਸਾ ਮਾੜਾ ਕਰਮ ਕਰਦਾ ਆ, ਫਿਰ ਉਹਦੀ ਸਜ਼ਾ ਮਿਲਦੀ ਮਿਲਦੀ ਹੈ। ਸੋ ਮਹਾਕਾਲੀ ਨੂੰ ਹਮੇਸ਼ਾ ਜਦੋਂ ਵੀ ਕੋਈ ਗੱਲ ਆਪਾਂ ਕਰਨੀ ਹੈ, ਜੋ ਵੀ ਕਰਨੀ ਹੈ, ਚੰਗੇ ਕੰਮ ਵਾਸਤੇ ਮਾਂ ਕਾਲੀ ਨੂੰ ਯੂਜ਼ ਕਰੋਗੇ ਜਾਂ ਮਾਂ ਕਾਲੀ ਦੀ ਸੇਵਾ ਕਰੋਗੇ ਜਾਂ ਮਾਂ ਕਾਲੀ ਤੋਂ ਕੋਈ ਵੀ ਪੁੱਛ ਲਓਗੇ ਜਾਂ ਮਾਂ ਕਾਲੀ ਤੋਂ ਕੋਈ ਵੀ ਕੰਮ ਕਰਾਉਣਾ ਚਾਹੁੰਦੇ ਹੋ, ਤਾਂ ਸੇਵਾ ਭਗਤੀ ਨਾਲ ਕਰਿਓ, ਜਿਹਦੇ ਨਾਲ ਤੁਹਾਨੂੰ ਨੁਕਸਾਨ ਵੀ ਨਾ ਹੋਵੇ, ਤੁਹਾਡਾ ਲਾਭ ਵੀ ਹੋਵੇ। ਕਿਸੇ ਦਾ ਵੀ, ਕਿਸੇ ਥਰਡ ਪਰਸਨ ਦਾ, ਕਿਸੇ ਵੀ ਐਸੇ ਪਰਸਨ ਦਾ ਜਿਹਨਾਂ ਤੁਸੀਂ ਖਾਰ ਖਾਂਦੇ ਹੋ, ਰੰਜਿਸ਼ ਕਰਦੇ ਹੋ, ਉਹਦੇ ਨਾਲ ਖੁੰਦਕ ਕੱਢਣ ਦੀ ਬਜਾਏ ਉਹਦਾ ਬੁਰਾ ਕਰੋ, ਇੱਦਾਂ ਦਾ ਕੁਛ ਕਰਨ ਦੀ ਜ਼ਰੂਰਤ ਨਹੀਂ ਗੀ। ਇਹਦੇ ਵਿੱਚ ਆਪਣਾ ਸਿਰਫ ਚੰਗਾ ਕਰਨਾ ਤੁਸੀਂ। ਤੁਸੀਂ ਕਰਨਾ ਕੀ ਹੈ, ਤੁਸੀਂ ਸਮਾਨ ਜਿਹੜਾ ਜਿਹੜਾ ਇਹਦੇ ਵਿੱਚ ਲੱਗਣਾ ਆ, ਕੀ ਕੀ ਲੱਗਣਾ ਮੈਂ ਤੁਹਾਨੂੰ ਦੱਸ ਦਵਾਂ। ਪਹਿਲਾਂ ਤਾਂ ਤੁਸੀਂ ਮਾਤਾ ਕਾਲੀ ਦੀ ਇੱਕ ਫੋਟੋ ਲੈ ਕੇ ਆਉਣੀ ਆ। ਮਾਤਾ ਕਾਲੀ ਦੀ ਫੋਟੋ ਨੂੰ ਤੁਸੀਂ ਮੰਦਿਰ ਦੇ ਵਿੱਚ ਰੱਖ ਕੇ ਸਜਾ ਲੈਣਾ। ਇੱਕ ਚੁੰਨੀ ਲਾਲ ਛੋਟੀ ਜਿਹੀ ਮਾਤਾ ਕਾਲੀ ਦੇ ਫੋਟੋ ਨੂੰ ਲਪੇਟ ਦੇਣੀ ਆ। ਉਹਦੇ ਤੁਸੀਂ ਕੀ ਕਰਨਾ, ਇੱਕ ਪਾਣੀ ਦਾ ਲੋਟਾ ਲੈ ਕੇ, ਮਿੱਟੀ ਦੇ ਭਾਂਡਾ ਲੈ ਲਓ ਚਾਹੇ ਮਿੱਟੀ ਦਾ ਲੋਟਾ ਲੈ ਕੇ ਉਹਦੇ 'ਚ ਜਲ ਭਰ ਲਿਓ, ਉਹਦੇ 'ਚ ਪਾਣੀ ਭਰ ਦੇਣਾ, ਥੋੜ੍ਹੇ ਜਿਹੇ ਚੌਲ ਦੇ ਦਾਣੇ ਪਾ ਕੇ ਥੋੜ੍ਹੇ ਜਿਹੇ ਉਹਦੇ ਵਿੱਚ ਸੰਧੂਰ ਪਾ ਦੇਣਾ ਅਤੇ ਉਹਨੂੰ ਢੱਕ ਦੇਣਾ, ਠੀਕ ਹੈ। ਇਹਦੇ ਵਿੱਚ ਤੁਸੀਂ 5 ਲੌਂਗ, ਜਿਹੜੀ ਰੋਜ਼ ਦੀ ਸਮੱਗਰੀ ਆ, 5 ਲੌਂਗ, 5 ਇਲਾਇਚੀਆਂ, 5 ਜਾਇਫਲ। 5 ਜਾਇਫਲ ਤੁਸੀਂ ਇੱਕ ਰੋਜ਼ ਦਾ ਇੱਕ ਜਾਇਫਲ ਰੱਖਣਾ ਇਹਦੇ ਵਿੱਚ, ਠੀਕ ਹੈ। ਅਤੇ ਪਤਾਸੇ ਲੈਣੇ ਆ 5, ਉਹ ਜਲ ਦੇ ਵਿੱਚ ਪਾ ਲੈਣੇ ਆ, ਠੀਕ ਹੈ। ਇੱਕੋ ਵਾਰ ਪਾਣੇ ਉਹ, ਰੋਜ਼ ਰੋਜ਼ ਨਹੀਂ ਪਾਣੇ। ਜਲ ਉਹ ਪੱਕਾ ਰੱਖ ਦੇਣਾ ਭਰ ਕੇ। ਉਸ ਤੋਂ ਬਾਅਦ ਤੁਸੀਂ ਇੱਕ ਲੈਣਾ ਚਮੱਖਾ ਦੀਵਾ, ਇਹ ਸਰ੍ਹੋਂ ਦੇ ਤੇਲ ਦਾ ਦੀਵਾ ਤੁਸੀਂ ਚਮੱਖਾ ਜਲਾਉਣਾ ਹੈ 4 ਬੱਤੀਆਂ ਦਾ। ਅਤੇ ਇੱਕ ਪਾਣੀ ਵਾਲਾ ਨਾਰੀਅਲ ਅਤੇ ਇੱਕ ਸ਼ਿੰਗਾਰ, ਅਤੇ ਤੁਸੀਂ 2 ਲੈਣੇ ਆ ਲੱਡੂ। ਇੱਕ ਲੱਡੂ ਦੇ ਵਿੱਚ 2 ਲੌਂਗ ਲਗਾਉਣੇ ਆ, ਦੂਜੇ ਲੱਡੂ ਦੇ ਵਿੱਚ ਕੋਈ ਲੌਂਗ ਨਹੀਂ ਲਾਉਣਾ, ਠੀਕ ਹੈ। ਇਹ 2 ਲੱਡੂ, ਇੱਕ ਲੱਡੂ ਬਾਬਾ ਭੈਰੋ ਜੀ ਦਾ, ਇੱਕ ਹਨੂੰਮਾਨ ਜੀ ਦਾ। ਜਿਹੜੇ ਲੌਂਗ ਵਾਲਾ ਉਹ ਤੁਸੀਂ ਬਾਬੇ ਭੈਰੋ ਜੀ ਨੂੰ ਦੇ ਦੇਣਾ, ਜਿਹੜਾ ਸਿੰਪਲ ਲੱਡੂ ਹੋਊਗਾ ਹਨੂੰਮਾਨ ਜੀ ਦੇ ਨਾਂ ਦਾ ਰੱਖਣਾ, ਠੀਕ ਹੈ। 2 ਲੱਡੂ। ਤੁਸੀਂ ਜਿਹੜੀ ਇਹ ਸੇਵਾ ਰੱਖਣੀ ਆ, ਇਹ ਲਗਾਤਾਰ ਤੁਸੀਂ 41 ਦਿਨ ਇੱਦਾਂ ਕਰਨਾ। ਲੱਡੂ ਰੋਜ਼ 2 ਚੱਲਣੇ ਆ, ਠੀਕ ਹੈ। ਉਹਦੇ ਵਿੱਚ 2 ਲੌਂਗ ਲੱਗਣੇ ਆ। ਪਤਾਸੇ ਦੁਬਾਰਾ ਨਹੀਂ ਪਾਣੇ, ਜਿਹੜਾ ਪਾਣੀ ਦੇ ਵਿੱਚ ਤੁਸੀਂ ਜਲ 'ਚ ਭਰ ਕੇ ਰੱਖ ਲਿਆ, ਹੋਰ ਕੁਛ ਨਹੀਂ। 5 ਲਾਉਣੀਆਂ ਇਹ 'ਚ ਅਗਰਬੱਤੀਆਂ, ਠੀਕ ਹੈ, 5 ਅਗਰਬੱਤੀਆਂ। ਅਤੇ ਸ਼ਿੰਗਾਰ ਵੀ ਇੱਕ ਵਾਰ ਰੱਖ ਲੈਣਾ, ਨਾਰੀਅਲ ਵੀ ਪਾਣੀ ਵਾਲਾ ਰੱਖ ਲੈਣਾ ਅਤੇ ਰੋਜ਼ ਦਾ ਇੱਕ ਜੈਫਲ ਮਾਤਾ ਨੂੰ ਭੇਟ ਕਰਨਾ, ਠੀਕ ਹੈ। ਇੱਕ ਨਿੰਬੂ ਰੱਖ ਦੇਣਾ ਮਾਤਾ ਕਾਲੀ ਦੇ ਕੋਲ, ਰੋਜ਼ ਨਿੰਬੂ ਇੱਕ ਬਦਲਣਾ ਹੀ ਬਦਲਣਾ। ਇਹ ਜਿਹੜਾ ਸਾਰਾ ਸਮਾਨ ਹੈ, ਇਹ ਤੁਸੀਂ ਰੱਖ ਕੇ ਮਾਤਾ ਕਾਲੀ ਨੂੰ ਯਾਦ ਕਰਨਾ ਕਿ ਹੇ ਮਾਤਾ ਕਾਲੀ, ਤੇਰੀ ਸੇਵਾ ਇਹ ਆਪਣੀ ਭੇਟਾ ਤੂੰ ਸਵੀਕਾਰ ਕਰ, ਮੈਂ ਤੇਰੀ ਸੇਵਾ ਇੱਥੇ ਲਗਾਤਾਰ 41 ਦਿਨ ਕਰੂੰਗਾ। ਮੈਨੂੰ ਪੁੱਛ ਚਾਹੀਦੀ ਹੈ, ਮੈਨੂੰ ਪੁੱਛਾਂ ਚਾਹੀਦੀਆਂ, ਮੈਨੂੰ ਪੁੱਛ ਵਾਸਤੇ ਤੇਰੇ ਦਰਸ਼ਨ ਚਾਹੀਦੇ। ਉਹ ਮਾਂ ਕਾਲੀ ਕਿਸੇ ਵੀ ਪ੍ਰਕਾਰ ਤੁਹਾਡੇ ਕੰਨ ਦੇ ਵਿੱਚ ਜਾਂ ਕਿਸੇ ਤਰੀਕੇ ਦਾ ਤੁਹਾਨੂੰ ਦੱਸ ਕੇ ਜਾਊਗੀ। ਤਾਂ ਦੋਸਤੋ, ਇਹ ਕਰਕੇ ਦੇਖਿਓ, ਬਹੁਤ ਜ਼ਬਰਦਸਤ ਇਹ ਸੇਵਾ ਆ। ਇਹੀ ਇੰਨੀ ਕੁ ਸੇਵਾ ਆ, ਕੋਈ ਜ਼ਿਆਦਾ ਵੱਡਾ ਕੰਮ ਨਹੀਂ। ਇਹ ਕਰ ਲਿਓ, ਤੁਹਾਨੂੰ ਇਹਦਾ ਲਾਭ ਹੋ ਜਾਏਗਾ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।